ਜਿਵੇਂ ਅੱਜ ਕਈ ਠਾਠ ਬਣਾ ਕੇ, ਡੇਰੇ ਬਣਾ ਕੇ, ਜਿਨ੍ਹਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ, ਇਹਨਾਂ ਨਾਲੋਂ ਵੱਧ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਪਿੰਡਾਂ ਵਿੱਚੋਂ ਟਰਾਲੀਆਂ, ਬੱਸਾਂ, ਟਰੱਕਾਂ ਤੇ ਸੰਗਤ ਨੂੰ ਲੈ ਕੇ ਤੇ ਇਹਨਾਂ ਡੇਰਿਆਂ ਵਿੱਚ ਲੈ ਕੇ ਜਾਂਦੇ। ਕਿੰਨੇ ਪੰਜਾਬ ਦੇ ਇਦਾਂ ਦੇ ਬਾਬੇ ਨੇ ਜਿਨ੍ਹਾਂ ਦੇ ਖੰਡ ਪਬਲਿਕ ਸਾਹਮਣੇ ਜ਼ਾਹਰ ਹੋ ਗਏ। ਕਿੱਦਾਂ ਫੁੱਲਾਂ ਦੀ ਵਰਖਾ ਇਹਨਾਂ ਲੋਕਾਂ ਤੇ ਹੋ ਰਹੀ। ਕੋਈ ਇੱਥੋਂ ਫਰ੍ਹਾ ਛੱਡ ਲੈਂਦਾ, ਇਹਨੇ ਇੱਥੇ ਸਿਮਰਨਾ ਸਿਰ ਤੇ ਬੱਧਾ, ਇਹਦੇ ਇੱਥੇ ਫੁੱਲ ਲੱਗਾ ਹੋਇਆ, ਕਿਸੇ ਨੇ ਇੱਥੇ ਕਲਗੀ ਲਾਈ ਹੋਈ ਹੈ। ਕੀ ਇਹ ਪਹਿਰਾਵੇ ਧਰਮੀ ਹੋਣ ਦੇ ਨੇ? ਜਦੋਂ ਸਾਡੇ ਵਰਗਾ ਪ੍ਰਚਾਰਕ ਇਹਨਾਂ ਪਖੰਡੀਆਂ ਬਾਬਿਆਂ ਬਾਰੇ ਬੋਲਦਾ ਹੈ ਨਾ, ਪਤਾ ਸਾਨੂੰ ਕੀ ਕਹਿੰਦੇ ਨੇ?
ਤੁਸੀਂ ਆਪਦਾ ਕੋਈ ਉਪਦੇਸ਼ ਸੁਣਾਉਣਾ ਸੰਗਤ ਨੂੰ ਸੁਣਾਓ, ਬਾਬਾ ਜੀ ਬਾਰੇ ਨਿੰਦਿਆ ਕਰਕੇ ਪਾਪਾਂ ਦੇ ਭਾਗੀ ਕਿਉਂ ਬਣਦੇ ਹੋ ਤੁਸੀਂ?
ਤੇ ਮੈਂ ਇੱਕ ਬੀਬੀ ਦੀ ਵੀਡੀਓ ਵੇਖ ਰਿਹਾ ਸੀ, ਸਾਡਾ ਤੇ ਅਜੇ ਤੱਕ ਰੇਪ ਹੋਇਆ ਨਹੀਂ, ਸਾਡੇ 'ਚ ਕੋਈ ਕਮੀ ਨਹੀਂ।
ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਆਹ ਸਾਡੇ 'ਚ ਕੀ ਕਮੀ ਦੱਸੋ?
ਤੁਸੀਂ ਇਹੋ ਜਿਹੀਆਂ ਭੇਡਾਂ ਦਾ ਕੀ ਕਰੋਗੇ ਜਿਹੜੀਆਂ ਬੀਬੀਆਂ ਸਾਧਾਂ ਦੇ ਹੱਕ ਵਿੱਚ ਭੁਗਤ ਰਹੀਆਂ? ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਲਗੀਧਰ ਪਾਤਸ਼ਾਹ ਨੂੰ ਪੁੱਛਦੇ ਤੇ ਹੋਣਗੇ, ਕਹਿੰਦੇ ਤੇ ਹੋਣਗੇ, ਇਹਨਾਂ ਦੇ ਬਦਲੇ ਸਾਡੇ ਉੱਤੇ 2 ਗਜ ਕੱਪੜਾ ਵੀ ਨਹੀਂ ਪਾਇਆ, ਇਹਨਾਂ ਦੇ ਬਦਲੇ ਸਾਨੂੰ ਨੀਹਾਂ ਵਿੱਚ ਚਿਣਵਾਇਆ, ਇਹਨਾਂ ਦੇ ਬਦਲੇ ਸਾਨੂੰ ਇਹਨਾਂ ਤੋਂ ਵਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਮਾਨਵਤਾ ਨੂੰ ਜਗਾਉਣ ਵਾਸਤੇ ਸੁਲਤਾਨਪੁਰ ਦੀ ਧਰਤੀ ਤੋਂ ਪ੍ਰਚਾਰ ਫੇਰੀਆਂ ਆਰੰਭ ਕੀਤੀਆਂ ਤੇ ਪਹਿਲੀ ਧਰਮਸ਼ਾਲ ਭਾਈ ਲਾਲੋ ਜੀ ਦੇ ਘਰ ਏਮਨਾਬਾਦ ਦੀ ਧਰਤੀ ਤੇ ਆਰੰਭ ਕੀਤੀ। ਧਰਮਸ਼ਾਲ ਦਾ ਮਤਲਬ ਸੀ ਜਿੱਥੇ ਸਾਰਾ ਦਿਨ ਮਨੁੱਖ ਆਪਣਾ ਕੰਮਕਾਰ ਕਰਨ ਤੋਂ ਬਾਅਦ ਇੱਕ ਜਗ੍ਹਾ ਤੇ ਇਕੱਠੇ ਹੋਣ ਤੇ ਬੈਠ ਕੇ vichar ਗੋਸ਼ਟੀਆਂ ਕਰਨ, ਸਤਸੰਗ ਕਰਨ ਤੇ ਆਪਣੇ ਮਨ ਨੂੰ ਚੜ੍ਹਦੀ ਕਲਾ ਵਾਲੇ ਬੰਨੇ ਲਿਜਾਣ ਵਾਸਤੇ gurbani ਦੁਆਰਾ ਜਿਹੜੀਆਂ ਵਿਚਾਰਾਂ ਨੇ ਉਹ ਕੀਤੀਆਂ ਜਾਣ। ਅੱਜ ਦੇ ਸਮੇਂ 'ਚ ਉਸੇ ਧਰਮਸਾਲ ਦਾ ਨਾਮ ਬਦਲ ਕੇ ਜਿਹਨੂੰ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਹਾਂ। ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਹੁੰਦੀਆਂ ਨੇ: ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸੰਗਤ, ਪੰਗਤ, ਨਿਸ਼ਾਨ ਸਾਹਿਬ ਅਤੇ ਨਗਾਰਾ। ਬਹੁਤ ਸਿੱਖ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਵੀ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਨੇ ਔਰ ਕਦੀ ਵੀ ਉਹਨਾਂ ਨੂੰ ਗੁਰਦੁਆਰਾ ਨਹੀਂ ਕਿਹਾ ਜਾਂਦਾ। ਉਹਦੇ ਪਿੱਛੇ ਕਾਰਨ ਹੈ, ਹੋ ਸਕਦਾ ਗੁਆਂਢੀ ਦੀ ਗੁਆਂਢੀ ਨਾਲ ਨਾ ਬਣਦੀ ਹੋਵੇ, ਹੋ ਸਕਦਾ ਉੱਥੇ ਕੋਈ ਆਮ ਰਾਹ ਜਾਂਦਾ ਵਿਅਕਤੀ ਉਸ ਘਰ ਵਿੱਚ ਨਾ ਆ ਸਕੇ। ਗੁਰਦੁਆਰੇ ਹਰ ਇੱਕ ਵਿਅਕਤੀ ਵਾਸਤੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ ਤੇ ਨਿਸ਼ਾਨ ਸਾਹਿਬ ਦਾ ਫਰ੍ਹਾ ਇਸ ਗੱਲ ਦੀ ਨਿਸ਼ਾਨੀ ਹੁੰਦੀ ਹੈ ਕਿ ਇੱਥੇ ਆਏ ਨੂੰ ਪ੍ਰਸ਼ਾਦਾ ਮਿਲੇਗਾ, ਬਿਮਾਰ ਨੂੰ ਦਵਾਈ ਮਿਲੇਗੀ, ਕੋਈ ਯਾਤਰੂ ਹੈ ਉਹਨੂੰ ਰਾਤ ਦੀ ਰਿਹਾਇਸ਼ ਮਿਲੇਗੀ। ਪਰ ਜੇ ਆਪਾਂ ਅਜੋਕੇ ਸਮੇਂ ਦੇ ਵਿੱਚ ਵੇਖੀਏ ਤੇ ਗੁਰਦੁਆਰਿਆਂ ਦੇ ਬਦਲੇ ਹੋਏ ਰੂਪ ਤੁਹਾਨੂੰ ਕਈ ਡੇਰਿਆਂ ਦੇ ਰੂਪ ਵਿੱਚ ਮਿਲਣਗੇ, ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਨਹੀਂ ਮਿਲਦਾ, ਜਿੱਥੇ ਲੰਗਰ ਸੰਗਤ ਗੁਰਦੁਆਰਾ ਸਾਹਿਬ ਨਹੀਂ ਤਿਆਰ ਕਰਦੀ ਬਲਕਿ ਬਾਹਰੋਂ ਤਿਆਰ ਹੋ ਕੇ ਆਉਂਦਾ ਹੈ। ਮੇਰੇ ਕਹਿਣ ਤੋਂ ਮੁਰਾਦ ਹੈ, ਜਿਵੇਂ ਅੱਜ ਕਈ ਠਾਠ ਬਣਾ ਕੇ, ਡੇਰੇ ਬਣਾ ਕੇ, ਜਿਨ੍ਹਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਨੇ। ਜਦੋਂ ਅਸੀਂ ਭੱਟ ਸਾਹਿਬਾਨਾਂ ਦੀ ਬਾਣੀ ਪੜ੍ਹਦੇ ਹਾਂ ਤੇ 11 ਭੱਟਾਂ ਵਿੱਚੋਂ ਜਿਹੜੇ ਸਭ ਤੋਂ ਸ਼੍ਰੋਮਣੀ ਭੱਟ, ਭੱਟ ਭਿੱਖਾ ਜੀ, ਜਿਹੜੇ ਉਹਨਾਂ ਭੱਟਾਂ ਦੇ ਆਗੂ ਸਨ, ਉਹਨਾਂ ਨੇ ਆਪਣੇ ਸਵਈਆਂ ਵਿੱਚ ਇਹ ਗੱਲ ਕਹੀ, ਰਹਿਓ ਸੰਤ ਹੋਂ ਟੋਲ, ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਤ ਮਿੱਠੇ। ਕਮਾਲ ਦੀ ਗੱਲ ਉਹਦੇ ਚ ਕਹੀ, ਬਰਸ ਏਕ ਹੋਂ ਫਿਰਿਓ, ਵੀ ਅਸੀਂ ਸਿੱਧਾ ਨਹੀਂ ਗੁਰੂ ਸਾਹਿਬ ਦੇ ਕੋਲ ਆ ਗਏ। ਇਸ ਤੋਂ ਪਹਿਲਾਂ ਅਸੀਂ 1 ਸਾਲ ਦੇ ਕਰੀਬ ਅਸੀਂ ਵੱਖ-ਵੱਖ ਥਾਵਾਂ ਤੇ ਘੁੰਮਦੇ ਰਹੇ। ਬਰਸ ਏਕ ਹੋਂ ਫਿਰਿਓ, ਕਿਨੇ ਨਾ ਪਰਚੋ ਲਾਇਓ। ਪਰਚੋ ਦਾ ਹੁੰਦਾ ਤਸੱਲੀ ਕਰਾਉਣੀ, ਪਰੀਚੈ ਕਰਾਉਣਾ, ਸੱਚ ਦੇ ਨਾਲ ਜਾਣ ਪਛਾਣ ਕਰਾਉਣੀ। ਕਿਨੇ ਨਾ ਪਰਚੋ ਲਾਇਓ। ਕਹਿਤਿਓ ਕਹਿਤੀ ਸੁਣੀ, ਸਿਰਫ ਜ਼ਬਾਨੀ ਕਲਾਮੀ ਗੱਲਾਂ ਕਰਦੇ ਵੇਖਿਆ, ਰਹਿਤ ਕੋ ਖੁਸ਼ੀ ਨਾ ਆਇਓ। ਜਦੋਂ ਨੇੜੇ ਹੋ ਕੇ ਵੇਖਿਆ ਤੇ ਉਹਨਾਂ ਦੀ ਰਹਿਤ ਬਹਿਤ ਵੱਲ ਵੇਖ ਕੇ ਮਨ ਉਚਾਟ ਹੋ ਗਿਆ। ਇਹੋ ਗੱਲ ਹੀ ਜਦੋਂ ਅਸੀਂ 15 ਭਗਤਾਂ ਦੀ ਬਾਣੀ ਪੜ੍ਹਦੇ ਹਾਂ, 15 ਭਗਤਾਂ ਦੀ ਬਾਣੀ ਵਿੱਚੋਂ ਭਗਤ ਕਬੀਰ ਜੀ ਦਾ ਸ਼ਬਦ, ਕਈ ਰਾਗੀ ਸਿੰਘਾਂ ਨੇ ਇਸ ਦਾ ਗਾਇਨ ਵੀ ਕੀਤਾ ਹੈ, ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਤੇ ਭਗਤ ਕਬੀਰ ਜੀ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੈ, ਜਿਨ੍ਹਾਂ ਦੇ ਆਹ ਬਾਹਰ ਦੇ ਪਹਿਰਾਵੇ ਨੇ, ਗਲਾਂ ਵਿੱਚ ਮਾਲਾ ਨੇ, ਹੱਥ ਵਿੱਚ ਲੋਟੇ ਨੇ, ਧਾਰਮਿਕ ਬਾਣੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤੱਗ। ਇਹ ਨਾ ਸੋਚਿਓ ਵੀ ਇੱਥੇ ਕਿਸੇ ਧਾਗੇ ਦੀ, ਜਨੇਊ ਦੀ ਤਾਂ ਸਿਰਫ ਧੋਤੀਆਂ ਦੀ ਗੱਲ ਕੀਤੀ। ਜੇ ਬਾਬਾ ਕਬੀਰ ਜੀ ਅੱਜ ਹੁੰਦੇ ਨਾ, ਇੱਥੇ ਗਾਤਰੇ ਤੇ ਕਛਹਿਰੇ ਨਾਂ ਸ਼ਬਦ ਵਰਤ ਦੇਣੇ ਸੀ ਉਹਨਾਂ ਨੇ, ਕਿਉਂਕਿ ਅੱਜ ਵੀ ਰੂਪ ਰੇਖਾ ਉਹੀ ਹੈ। ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ। ਤੇ ਹੁਣ ਤੁਸੀਂ ਮੈਨੂੰ ਦੱਸਿਓ, ਕਿੰਨੇ ਬਾਬੇ ਜਿਹੜੇ ਗੜਵੇ ਤੋਂ ਬਿਨਾਂ ਤੁਰਦੇ ਆ? ਜਿਹੜੇ ਅਜੋਕੇ ਪੰਜਾਬ ਦੇ ਬਾਬੇ ਆ, ਇਹਨਾਂ ਦੇ ਨਾਲ ਗੜਵਈ ਹੁੰਦਾ ਸਪੈਸ਼ਲ, ਇੱਕ ਨਾਲ ਗੜਵਾ ਚੱਕੀ ਫਿਰਦਾ, ਤੌਲੀਆ ਵੱਖਰਾ ਚੱਕੀ ਫਿਰਦਾ। ਕਿਸੇ ਦੇ ਘਰ ਸੋਫੇ ਤੇ ਬਹਿਣਾ ਹੈ ਤੇ ਵੱਖਰਾ ਕੱਪੜਾ ਵਿਛਾਇਆ ਜਾਣਾ ਹੈ। ਅਜੇ ਕਹਿੰਦੇ ਜੀ ਸਾਡੇ ਬਾਬਾ ਜੀ ਆਪਣੀ ਪੂਜਾ ਨਹੀਂ ਕਰਾਉਂਦੇ। ਉਹ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸੋ ਪੇਡਾ ਗੜਕਾਵੈ। ਜਿਹੜੇ ਫਲ ਨਹੀਂ ਖਾਂਦੇ, ਸਬੂਤਾ ਰੁੱਖ ਹੀ ਖਾ ਜਾਂਦੇ, ਯਾਨੀ ਕਿ ਮਨੁੱਖਾਂ ਦੀ ਕਮਾਈ ਨਹੀਂ ਇਕੱਲੀ ਖਾਂਦੇ, ਮਨੁੱਖ ਵੀ ਖਾ ਜਾਂਦੇ। ਤੇ ਕਿੰਨੇ ਡੇਰੇਦਾਰਾਂ ਵੱਲੋਂ ਆਪਣੇ ਹੀ ਸ਼ਰਧਾਲੂਆਂ ਦੇ ਕਤਲ ਕੀਤੇ ਗਏ ਇਸ ਗੱਲੋਂ, ਜਦੋਂ ਪਤਾ ਲੱਗ ਗਿਆ ਵੀ ਇਹ ਸਾਡੇ ਅੱਗੇ ਬਾਗੀ ਹੋ ਗਏ ਹੁਣ। ਜਦੋਂ ਤੱਕ ਉਹਨਾਂ ਤੋਂ ਫਲ ਮਿਲਦਾ ਸੀ, ਖਾਈ ਗਏ। ਜਦੋਂ ਪਤਾ ਲੱਗਾ ਵੀ ਹੁਣ ਇਹ ਤੋਂ ਖਤਰਾ ਹੈ, ਤੇ ਬਹੁਤ ਸਾਧਾਂ ਨੇ ਆਪਣੇ ਹੀ ਆਉਣ ਵਾਲੇ ਸ਼ਰਧਾਲੂਆਂ ਦੇ ਕਤਲ ਵੀ ਕਰਾਏ। ਖੈਰ, ਜਿਹੜੀ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਨੀ ਹੈ, ਚਰਨ ਘਾਟ ਗੁਰਦੁਆਰਾ ਤੇ ਕਹਿਣ ਨੂੰ ਦਿਲ ਨਹੀਂ ਕਰਦਾ, ਹੈਗੇ ਤੇ ਉਹ ਠਾਠ ਹੀ ਨੇ ਸਾਰੇ। ਉੱਥੋਂ ਦੇ ਇੱਕ ਸਾਧ ਦੀ ਜਿਹੜੀ ਗੱਲ ਕੁਝ ਪੰਥ ਦਰਦੀ ਵੀਰਾਂ ਵੱਲੋਂ ਪੰਥ ਦੀ ਕਚਹਿਰੀ ਦੇ ਵਿੱਚ ਲਿਆਂਦੀ ਗਈ ਹੈ। ਚੰਗੀ ਗੱਲ ਹੈ। ਇਹ ਇੱਕ ਬਾਬੇ ਦੀ ਗੱਲ ਨਹੀਂ, ਇਦਾਂ ਦੇ ਬਹੁਤ ਪੰਜਾਬ ਦੇ ਸਾਧ ਨੇ ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਅਯਾਸ਼ੀ ਹੁੰਦੀ ਹੈ। ਤੇ ਦੁੱਖ ਇਸ ਗੱਲ ਦਾ ਕਿ ਇਹਨਾਂ ਨਾਲੋਂ ਵੱਧ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਪਿੰਡਾਂ ਵਿੱਚੋਂ ਟਰਾਲੀਆਂ, ਬੱਸਾਂ, ਟਰੱਕਾਂ ਤੇ ਸੰਗਤ ਨੂੰ ਲੈ ਕੇ ਤੇ ਇਹਨਾਂ ਡੇਰਿਆਂ ਵਿੱਚ ਲੈ ਕੇ ਜਾਂਦੇ ਨੇ। ਕਿੰਨੇ ਪੰਜਾਬ ਦੇ ਇਦਾਂ ਦੇ ਬਾਬੇ ਨੇ ਜਿਨ੍ਹਾਂ ਨੇ ਪਖੰਡ ਪਬਲਿਕ ਸਾਹਮਣੇ ਜ਼ਾਹਰ ਹੋ ਗਏ। ਕਿੱਦਾਂ ਫੁੱਲਾਂ ਦੀ ਵਰਖਾ ਇਹਨਾਂ ਲੋਕਾਂ ਤੇ ਹੋ ਰਹੀ ਹੈ। ਫਿਰ ਇਹਨਾਂ ਦੇ ਬਾਣੇ ਵੇਖੋ, ਕੋਈ ਇੱਥੋਂ ਫਰ੍ਹਾ ਛੱਡ ਲੈਂਦਾ ਹੈ, ਕਿਸੇ ਨੇ ਇੱਥੇ ਸਿਮਰਨਾ ਸਿਰ ਤੇ ਬੱਧਾ ਹੈ, ਕਿਸੇ ਦੇ ਇੱਥੇ ਫੁੱਲ ਲੱਗਾ ਹੋਇਆ ਹੈ, ਕਿਸੇ ਨੇ ਇੱਥੇ ਕਲਗੀ ਲਾਈ ਹੋਈ ਹੈ। ਕੀ ਇਹ ਪਹਿਰਾਵੇ ਧਰਮੀ ਹੋਣ ਦੇ ਨੇ? ਵੱਖਰੇ ਤੋਂ ਵੱਖਰਾ ਪਹਿਰਾਵਾ ਪਾ ਕੇ ਲੋਕਾਂ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਸਾਡੇ ਕੋਲ ਆਉਣ, ਲੋਕ ਆਕਰਸ਼ਿਤ ਹੋਣ। ਤੇ ਗੱਲ ਇਹ ਆ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਜਿਹੜੇ ਲੋਕ ਵਹਿਮਾਂ 'ਚ ਪਏ ਨੇ, ਉਹ ਇਹਨਾਂ ਦੇ ਸ਼ਿਕਾਰ ਹੋ ਜਾਂਦੇ। ਮਤਾ ਸੋਚਿਓ ਵੀ ਸਿਰਫ ਪਿੰਡਾਂ ਦੇ ਲੋਕ ਇਹਨਾਂ ਦੇ ਚੁੰਗਲ 'ਚ ਫਸੇ ਆ। ਮੈਂ ਵੱਡੇ ਵੱਡੇ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚੋਂ ਵੀ ਡੇਰਿਆਂ ਦੀ ਖਾਕ ਛਾਣਦੇ ਲੋਕ ਵੇਖੇ ਆ। ਬੰਬੇ ਵਰਗੀਆਂ ਜਿਹੜੀਆਂ ਸਿਟੀਆਂ ਨੇ ਵੱਡੀਆਂ, ਉੱਥੋਂ ਦੇ ਡੇਰੇਦਾਰ ਵੀ, ਉੱਥੋਂ ਦੇ ਲੋਕ ਵੀ ਡੇਰੇਦਾਰਾਂ ਉੱਤੇ ਫੁੱਲਾਂ ਦੀ ਵਰਖਾ ਕਰਦੇ ਵੇਖੇ ਆ, ਪੜ੍ਹੇ ਲਿਖੇ ਲੋਕ। ਮਤਾ ਸੋਚੋ ਵੀ ਅਨਪੜ੍ਹ ਲੋਕ, ਕਿਉਂਕਿ ਵਹਿਮ ਦਾ ਸੰਬੰਧ ਐਜੂਕੇਸ਼ਨ ਨਾਲ ਨਹੀਂ ਹੁੰਦਾ। ਅਨਪੜ੍ਹ ਬੰਦੇ ਦਾ ਵਹਿਮ ਵੀ ਅਨਪੜ੍ਹ ਹੀ ਹੁੰਦਾ ਹੈ, ਪੜ੍ਹੇ ਲਿਖੇ ਦਾ ਵਹਿਮ ਵੀ ਪੜ੍ਹਿਆ ਲਿਖਿਆ ਹੁੰਦਾ ਹੈ, ਕਿਉਂਕਿ ਜਿੱਡਾ ਪੜ੍ਹਿਆ ਲਿਖਿਆ ਹੋਏਗਾ, ਜਿੰਨੇ ਚਾਰ ਪੈਸੇ ਹੋਣਗੇ, ਉਹਦਾ ਵਹਿਮ ਵੀ ਓਡਾ ਹੀ ਵੱਡਾ ਹੋਏਗਾ। ਹੁਣ ਜਿਹੜੀਆਂ ਉੱਥੇ ਬੀਬੀਆਂ ਜਾਂਦੀਆਂ ਨੇ, ਰੇਪ ਹੋਇਆ ਨਹੀਂ ਹੋਇਆ, ਉਹਨਾਂ ਦੀ ਸਹਿਮਤੀ ਹੋਈ, ਮੈਂ ਇਸ ਵਿਸ਼ੇ ਤੇ ਗੱਲ ਨਹੀਂ ਕਰਨੀ। ਸਵਾਲ ਇਹ ਆ ਵੀ ਅਕਸਰ ਤੇ ਉਹ ਲੋਕ ਗਏ ਆ ਇਹਨਾਂ ਦੇ ਕੋਲ। ਹੁਣ ਤੁਸੀਂ ਵੇਖਿਓ ਕਿ ਕਸੂਰ ਉਹਨਾਂ ਲੋਕਾਂ ਦਾ ਨਹੀਂ ਜਿਹੜੇ ਇਹਨਾਂ ਦੇ ਡੇਰਿਆਂ ਵਿੱਚ ਜਾ ਕੇ ਇਹਨਾਂ ਦੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ। ਸ਼ਰੇਆਮ ਲੀਡਰ ਜਾਂਦੇ ਇਹਨਾਂ ਦੇ ਡੇਰਿਆਂ ਵਿੱਚ, ਵੱਡੇ ਵੱਡੇ ਲੀਡਰ ਇਹਨਾਂ ਬਾਬਿਆਂ ਦੇ ਪੈਰਾਂ 'ਚ ਜਾ ਕੇ ਬਹਿੰਦੇ। ਸਾਡੇ ਕੌਮ ਦੇ ਵੱਡੇ ਵੱਡੇ ਰਾਗੀ, ਢਾਡੀ, ਪ੍ਰਚਾਰਕ, ਕਵੀਸ਼ਰ ਇਹਨਾਂ ਡੇਰਿਆਂ ਨੂੰ ਪ੍ਰਮੋਟ ਕਰਨ ਵਿੱਚ ਆਪਣਾ ਜ਼ੋਰ ਲਾਉਂਦੇ। ਡੇਰਿਆਂ ਵਿੱਚ ਜਾ ਕੇ ਬਾਬਿਆਂ ਦੀ ਤਾਰੀਫ ਕਰਦੇ, ਜਿਹੜੇ ਬਾਬੇ ਨੂੰ ਮਿਲੇ ਵੀ ਨਹੀਂ ਹੁੰਦੇ, ਜਿਹੜਾ ਬਾਬਾ ਅੱਜ ਤੋਂ 150 ਸਾਲ ਪਹਿਲਾਂ ਦੁਨੀਆ ਤੇ ਜਾ ਚੁੱਕਾ ਵਾ, ਉਹਦਾ ਨਾਂ ਲੈ ਲੈ ਕੇ ਵਡਿਆਈ ਕਰਨਗੇ। ਤੇ ਮੈਂ ਇੱਕ ਬੇਨਤੀ ਅਕਸਰ ਕਰਦਾ ਹੁੰਨਾ, ਜੇ ਸਾਡੀ ਕੌਮ ਦੇ ਰਾਗੀ ਢਾਡੀ ਜਿੰਨੀ ਪ੍ਰਚਾਰ ਸ਼੍ਰੇਣੀ 'ਚ ਪ੍ਰਣ ਕਰ ਲਵੇ ਨਾ, 10 ਸਾਲ, 5 ਸਾਲ, ਵੀ ਅਸੀਂ ਕਿਸੇ ਸਾਧ ਦੀ ਬਰਸੀ ਤੇ ਨਹੀਂ ਜਾਣਾ, ਤੁਸੀਂ ਵੇਖਿਓ, ਇਹੋ ਸਰਮਾਇਆ ਅਸੀਂ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਲਾਈਏ। ਆਪਣੇ ਪਿੰਡਾਂ ਦੇ ਗ੍ਰੰਥੀਆਂ ਵੱਲ ਵੇਖੋ, ਆਪਣੇ ਪਿੰਡਾਂ 'ਚ ਲੋੜਵੰਦ ਪਰਿਵਾਰਾਂ ਵੱਲ ਵੇਖੋ, ਜਿਨ੍ਹਾਂ ਦੇ ਹਾਲਾਤ ਬੁਰੇ ਨੇ, ਉਹਨਾਂ ਨੂੰ ਤਾਂਹ ਚੁੱਕਣ ਤੇ ਲਾਓ, ਅਜੇ ਵੀ ਵਾਪਸ ਮੁੜ ਆਓ। ਜਦੋਂ ਸਾਡੇ ਵਰਗਾ ਪ੍ਰਚਾਰਕ ਇਹਨਾਂ ਪਖੰਡੀਆਂ ਬਾਬਿਆਂ ਬਾਰੇ ਬੋਲਦਾ ਹੈ ਨਾ, ਪਤਾ ਸਾਨੂੰ ਕੀ ਕਹਿੰਦੇ ਨੇ? ਇਹਦਾ ਕੰਮ ਹੀ ਨਿੰਦਿਆ ਕਰਨਾ। ਜਦੋਂ ਸਾਡੀ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਂਦੀ ਹੈ ਨਾ, ਪਤਾ ਕੀ ਕਮੈਂਟ ਕਰਦੇ? ਇਹਦਾ ਕੰਮ ਹੀ ਨਿੰਦਿਆ ਚ। ਪਤਾ ਕੌਣ ਲੋਕ ਕਹਿਣ ਵਾਲੇ? ਜਿਨ੍ਹਾਂ ਦਾ ਸਿਰ ਆ ਜਾ ਕੇ ਬਾਬੇ ਦੇ ਪੈਰਾਂ 'ਚ ਡਿੱਗਦਾ ਹੈ। ਸਾਨੂੰ ਪੱਕਾ ਪਤਾ ਹੁੰਦਾ ਵੀ ਇਹਨੂੰ ਗੱਲ ਚੁਭੀ ਹੈ ਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਚੁਭੇ, ਚੰਗੀ ਗੱਲ ਹੈ। ਜੇ ਕਿਸੇ ਨੂੰ ਇਹ ਗੱਲ ਚੁਭਣ ਤੋਂ ਬਾਅਦ ਵੀ ਉਹ ਠੀਕ ਹੋ ਜਾਏ ਨਾ, ਤਾਂ ਅਸੀਂ ਭਲਾ ਸਮਝਾਂਗੇ।